ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਨੀ ਆਪਾਂ ਝੋਨੇ ਦੇ ਫੁਟਾਰ ਬਾਰੇ। ਜਿਵੇਂ ਕਿ ਆਪਣੇ ਝੋਨੇ ਲਗਭਗ ਲੱਗਿਆ ਨੂੰ 25 ਕੁ ਦਿਨ ਕੰਪਲੀਟ ਹੋ ਚੁੱਕੇ ਆ ਤੇ ਕੁਝ ਕੁ ਝੋਨੇ ਨੂੰ ਹਜੇ 10-15 ਦਿਨ ਹੋਏ ਆ। ਜਿਵੇਂ ਇਹ ਝੋਨਾ ਇਹ ਅੜਿਆ ਖੜਾ, ਇਹ ਹਜੇ ਚੱਲੇ ਨਹੀਂ। ਤਾਂ ਹੁਣ ਇੱਥੇ ਜਦੋਂ ਝੋਨਾ ਆਪਣਾ ਰੁਕ ਜਾਂਦਾ ਤਾਂ ਜ਼ਿਮੀਂਦਾਰ ਅਕਸਰ ਜਾਂਦਾ ਆਪਣੇ ਪੈਸਟੀਸਾਈਡ ਦੁਕਾਨਾਂ ਤੇ, ਜਾਂ ਲਾ ਲਓ ਵੀ ਪੈਸਟੀਸਾਈਡ ਦੁਕਾਨਾਂ ਤੇ, ਜਿਵੇਂ ਕੋਈ ਫੰਗੀਸਾਈਡ 1263 ਪਾਈ ਜਾਂਦਾ ਇਹ ਜਿਹੇ ਝੋਨੇ ਦੇ ਵਿੱਚ, ਕੋਈ M45 ਸਿੱਟੀ ਜਾਂਦਾ, ਕੋਈ ਰੀਜੈਂਟ ਪਾਈ ਜਾਂਦਾ ਤੇ ਕੋਈ ਫਟੇਰਾ ਪਾਈ ਜਾਂਦਾ। ਵੀ ਇਹਦੇ ਵਿੱਚ ਕੀਟਨਾਸ਼ਕ ਦਵਾਈਆਂ ਨੇ ਜਿਹੜੀਆਂ ਉਹਨਾਂ ਨੂੰ ਫਟਾਰ ਕਰਨ ਲਈ ਵਰਤਣ ਲਈ ਦਿੱਤੇ ਜਾਂਦੇ ਆਪਣੇ ਦੁਕਾਨਦਾਰ ਭਰਾਵਾਂ ਤੋਂ। ਤਾਂ ਇਹ ਸਮੱਸਿਆ ਕੀ ਕਾਰਨ ਹੈ, ਕਿਉਂ ਨਹੀਂ ਚੱਲਿਆ, ਕੀ ਵਜ੍ਹਾ ਬਣ ਗਈ ਇਹਦੀ, ਉਹਦੇ ਬਾਰੇ ਗੱਲ ਕਰਦੇ ਆ ਵੀ ਕੀ ਕਮੀ ਆਈ ਹੈ ਤੇ ਬਾਕੀ ਆਪਾਂ ਨੂੰ ਝੋਨੇ ਦੇ ਵਿੱਚ ਰੀਜੈਂਟ ਜਾਂ ਪੁਦਾਨ ਪਾਉਣੀ ਚਾਹੀਦੀ ਹੈ, ਕਦੋਂ ਪਾਉਣੀ ਚਾਹੀਦੀ ਹੈ, ਕਿਹੜੇ ਸਮੇਂ ਤੇ ਪਾਉਣੀ ਚਾਹੀਦੀ ਹੈ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jass farmer ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤੇ ਜੇ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ। ਤਾਂ ਕਿਸਾਨ ਭਰਾਵੋ, ਗੱਲ ਕਰੀਏ ਆਪਾਂ ਝੋਨੇ ਬਾਰੇ। ਝੋਨੇ ਦੇ ਵਧੇਰੇ ਝਾੜ ਲੈਣ ਲਈ ਆਪਾਂ ਬਹੁਤ ਤਰਲੇ ਮਾਰਦੇ ਜ਼ਿਮੀਂਦਾਰ, ਕੋਈ ਰੀਜੈਂਟ ਪਾਉਂਦਾ, ਕੋਈ ਪ੍ਰਧਾਨ ਪਾਉਂਦਾ, ਕੋਈ ਕਾਫੀ ਬਾਇਓ ਦੇ ਪ੍ਰੋਡਕਟ ਵੀ ਆਉਂਦੇ ਫੁਟਾਰ ਲਈ, ਕਾਫੀ ਚੀਜ਼ਾਂ ਆਉਂਦੀਆਂ। ਤੇ ਇਕੱਲੀ ਫੁਟਾਰ ਕਰਾਏ ਤੇ ਰੰਗ ਕਾਲਾ ਕਰੇ ਨਾਲ ਆਪਣੇ ਜਿਹੜਾ ਝੋਨੇ ਦਾ ਝਾੜ ਨਹੀਂ ਆਉਣਾ। ਤਾਂ ਹੁਣ ਜਿਵੇਂ ਇਹ ਝੋਨਾ ਤੁਸੀਂ ਦੇਖ ਰਹੇ ਹੋ ਨੀਚੇ ਆਪਣਾ, ਇਹ ਵੈਰਾਈਟੀ ਹੋ ਗਈ ਲਗਭਗ ਅੱਜ 25 ਕੁ ਦਿਨਾਂ ਦੀ, ਊਸ਼ਾ 44। ਇਹ ਆਪਣੇ ਖੇਤ ਦੇ ਵਿੱਚ, ਇਹਦੇ ਵਿੱਚ 2.5 ਗੱਟੇ ਯੂਰੀਆ ਚਲੀ ਗਈ ਤੇ ਪਰ ਇਹਦੇ ਵਿੱਚ ਸਮੱਸਿਆ ਆ ਗਈ ਸੀ, ਜ਼ਿੰਕ ਪਾਉਣ ਤੋਂ ਬਾਅਦ ਵੀ ਜ਼ਿੰਕ ਦੀ ਘਾਟ ਆ ਗਈ ਸੀ। ਆਪਾਂ ਪਿੱਛੇ ਜੇ ਵੀਡੀਓ ਵੀ ਪਾਈ ਸੀ। ਤੇ ਇਸ ਝੋਨੇ ਦੇ ਵਿੱਚ ਮੰਨ ਲਓ ਆਪਾਂ ਹੋਰ ਕੁਝ ਨਹੀਂ ਪਾਇਆ, ਇਕੱਲੀ ਯੂਰੀਆ ਤੋਂ ਬਗੈਰ। ਤੇ ਫੁਟਾਰਾ ਚੈੱਕ ਕਰਾਈਏ ਤੁਹਾਨੂੰ ਨਾਰਮਲ ਨੈਚੁਰਲੀ, ਦੇਖੋ 25 ਕੁ ਦਿਨਾਂ ਦੀ ਵੈਰਾਈਟੀ ਹੈ ਇਹ। ਪੂਰਾ ਖੇਤ ਦੇਖ ਸਕਦੇ ਹੋ ਤੁਸੀਂ, 2.5 ਬੈਗ ਇਹਦੇ ਵਿੱਚ ਯੂਰੀਆ ਇਸ ਤੋਂ ਪਹਿਲਾਂ ਆਪਾਂ ਪਾ ਦਿੱਤੀ। ਤਾਂ ਹੁਣ ਗੱਲ ਕਰੀਏ, ਕਈ ਜ਼ਿਮੀਂਦਾਰ ਪਹਿਲੀ ਯੂਰੀਆ ਨਾਲ ਚਲੋ 33% ਵਾਲੀ ਜ਼ਿੰਕ ਪਾ ਲੈਂਦਾ, ਕੋਈ ਕੁਛ ਹੋਰ ਪਾ ਲੈਂਦਾ, ਉਸ ਤੋਂ ਬਾਅਦ ਚੱਲ ਪੈਂਦਾ ਕੰਮ ਫੁਟਾਰੇ ਲਈ ਵੀ ਸਾਡੇ ਫੁਟਾਰਾ ਨਹੀਂ ਹੋ ਰਿਹਾ, ਜੇ ਨਹੀਂ ਹੋ ਰਿਹਾ। ਤੇ ਉਹਦੇ ਲਈ ਜਦੋਂ ਕੰਮ ਚੱਲਦਾ ਫਿਰ ਚੱਲ ਪੈਂਦੇ ਆਪਾਂ ਦੁਕਾਨ ਵਾਲੇ ਪਾਸੇ, ਜਿਵੇਂ ਕੋਈ ਰੀਜੈਂਟ ਵੀ ਪਾ ਰਹੇ ਆ, ਕਾਫੀ ਚੀਜ਼ਾਂ ਪਾ ਰਹੇ ਆ। ਹੁਣ ਜਿਵੇਂ ਪਿੱਛੇ ਜੇ ਇੱਕ ਖਬਰ ਉੱਡੀ ਸੀ ਕਿ ਜ਼ਿਮੀਂਦਾਰਾਂ ਨੂੰ ਆਪਣਾ ਜਿਹੜੀ ਆਉਂਦੀ ਆ ਸੁਪਰ ਦੇ ਬਦਲੇ ਜਿਪਸਮ ਚੁਕਾ ਦਿੱਤੀ ਗਈ। ਤਾਂ ਜਦੋਂ ਸੁਪਰ ਦਾ ਕੰਮ ਜਿਪਸਮ ਨਹੀਂ ਕਰ ਸਕਦੀ, ਉਵੇਂ ਹੀ ਜਿਹੜੀ ਕੀਟਨਾਸ਼ਕ ਦਵਾਈਆਂ ਨੇ, ਰੀਜੈਂਟ ਲਾ ਲਓ, ਰੀਜੈਂਟ, ਪਦਾਨ, ਬਟਾਕੋ ਆਉਂਦੀ ਹੈ ਇੱਕ, ਕਾਫੀ ਚੀਜ਼ਾਂ ਆਉਂਦੀਆਂ ਨੇ ਜਿਹੜੀਆਂ ਕੀਟਨਾਸ਼ਕ ਦਵਾਈਆਂ ਨੇ, ਪਰ ਆਪਾਂ ਉਹਨਾਂ ਤੋਂ ਫੁਟਾਰੇ ਦਾ ਕੰਮ ਕਰਾਉਣਾ ਚਾਹੁੰਦੇ ਹਾਂ। ਉਹ ਇੱਕ ਵਾਰ ਰੰਗ ਕਾਲਾ ਕਰ ਦਿੰਦੇ ਆ, ਸਾਰਾ ਕੁਝ ਕਰਦੇ ਆ, ਵਿੱਚ ਯੂਰੀਆ ਦੇ ਲਾ ਕੇ ਪਾਉਂਦੇ ਆ, ਪਰ ਉਹ ਚੀਜ਼ਾਂ ਨਾਲ ਆਪਣੀ ਸਮੱਸਿਆ ਦਾ ਹੱਲ ਨਹੀਂ ਹੁੰਦਾ, ਵਾਧੂ ਦਾ ਖਰਚਾ ਹੋ ਜਾਂਦਾ। ਤਾਂ ਹੁਣ ਗੱਲ ਕਰੀਏ ਆਹ ਝੋਨੇ ਦੀ, ਇਹ ਆਪਣਾ 27 ਤਰੀਕ ਨੂੰ ਲੱਗਿਆ ਸੀ ਇਹ ਕਿੱਲਾ, ਇਹ ਬਹੁਤਾ ਸੋਹਣਾ ਨਹੀਂ ਚੱਲਿਆ। ਉਹਦਾ ਕਾਰਨ ਦੋ ਬਣ ਗਏ। ਇੱਕ ਤਾਂ ਇਹਦੇ ਵਿੱਚ ਵੱਡੇ ਟਾਈਮ ਦੀ ਪਨੀਰੀ ਲੱਗੀ ਹੈ, ਮਤਲਬ ਵੱਧ ਟਾਈਮ ਦੀ ਪਨੀਰੀ ਲੱਗੀ ਆ, ਕਿ ਪਨੀਰੀ 40-50 ਦਿਨਾਂ ਦੀ ਹੋ ਗਈ ਸੀ। ਤੇ ਉਸ ਤੋਂ ਬਾਅਦ ਦੂਸਰੀ ਸਮੱਸਿਆ ਇਹ ਕਿ ਲੇਬਰ ਤੋਂ ਇਹ ਥੋੜ੍ਹਾ ਜਿਹਾ ਡੂੰਘਾ ਲੱਗ ਗਿਆ। ਦੇਖੋ, ਮੈਂ ਇੱਕ ਪੱਟਿਆ ਪੌਦਾ, ਇਹ ਵੇਖੋ, ਹੁਣ ਇਹਦੀ ਇਹ ਰੂਟ ਸੀ ਜਿਹੜੀ ਆਹ ਜੜ੍ਹਾਂ ਪਹਿਲਾਂ ਦੀਆਂ ਬਣੀਆਂ ਹੋਈਆਂ, ਉਸ ਤੋਂ ਬਾਅਦ ਇਹਨੇ ਆਹ ਨਵੀਆਂ ਬਣਾਈਆਂ। ਦੇਖੋ, ਇਹ ਹੋ ਗਿਆ, ਮੰਨ ਲਓ ਡਬਲ ਜੜ ਬਣ ਗਈ ਹੁਣ। ਤਾਂ ਇਹਦੇ ਲਈ ਕੋਈ ਤਾਂ ਥਿਊਰੀ ਪਵਾਈ ਜਾਂਦਾ ਵੀ ਨਿਮੋਟੋਡ ਆ ਗਈ। ਇਹ ਨਿਮੋਟੋਡ ਨਹੀਂ ਹੈਗੀ, ਇਹ ਲੇਬਰ ਤੋਂ ਝੋਨਾ ਲਾਉਣ ਵੇਲੇ ਡੂੰਘਾ ਲੱਗ ਗਿਆ। ਜਦੋਂ ਵੀ ਆਪਣਾ ਝੋਨਾ ਡੂੰਘਾ ਲੱਗ ਜੇ ਖੇਤ ਦੇ ਵਿੱਚ, ਤਾਂ ਉਹ ਤੁਸੀਂ ਐਂ ਹਿਸਾਬ ਲਾ ਲਓ ਵੀ ਜਿੰਨੀ ਤਰੀਕ ਨੂੰ ਲਾਇਆ ਉਸ ਤੋਂ 10 ਦਿਨਾਂ ਬਾਅਦ ਚੱਲਣਾ ਸਟਾਰਟ ਹੁੰਦਾ, ਕਿਉਂਕਿ ਉਹ ਜਿੰਨਾ ਚਿਰ ਉਹਨੂੰ ਪ੍ਰੋਪਰ ਆਕਸੀਜਨ ਨਹੀਂ ਮਿਲਦੀ, ਉਨਾ ਟਾਈਮ ਉਹ ਉੱਦਾਂ ਹੀ ਤੀਲੀ ਖੜ੍ਹੀ ਰਹਿੰਦੀ ਹੈ। ਜਿਵੇਂ ਹੁਣ ਆਪਾਂ ਡੱਕਾ ਪੱਟੀਏ, ਇਹ ਓਕੇ ਆ, ਤੇ ਉਹ ਤੀਲੀ ਜਿਹੀ ਖੜ੍ਹੀ ਰਹਿੰਦੀ ਹੈ, ਜਿਹਦੇ ਕਰਕੇ ਕਿ ਆਪਾਂ ਨੂੰ ਐਵੇਂ ਲੱਗਦਾ ਕਿ ਯਾਰ ਮੇਰਾ ਝੋਨਾ ਤਾਂ ਚੱਲ ਨਹੀਂ ਰਿਹਾ। ਆਹ ਦੇਖੋ, ਇਹਦੇ ਵਿੱਚ ਵੀ ਡਬਲ ਰੂਟਸ ਹੋ ਰਹੀ ਹੈ। ਹੁਣ ਜਿੰਨਾ ਟਾਈਮ ਇਹਨੂੰ ਆਕਸੀਜਨ ਵਾਲੀ ਜਗ੍ਹਾ ਤੇ ਆ ਕੇ ਇਹ ਆਪਦੇ ਤਣੇ ਨਹੀਂ ਲਾਉਂਦਾ, ਉਨਾ ਟਾਈਮ ਇਹਨੇ ਖੁਰਾਕ ਨਹੀਂ ਲੈਣੀ। ਇਹਦੇ ਵਿੱਚ ਤੁਸੀਂ ਚਾਹੇ ਹਜ਼ਾਰਾਂ ਦਾ ਸਮਾਨ, ਫੁਟਾਰ ਵਾਲੀਆਂ ਚੀਜ਼ਾਂ ਕੁਛ ਵੀ ਲਿਆ ਕੇ ਪਾਈ ਜਾਓ, ਇਹਨੇ ਆਪਦੇ ਸਮੇਂ ਤੇ ਹੀ ਚੱਲਣਾ। ਜਿਹੜੀ ਵੈਰਾਈਟੀ ਦੇ ਵਿੱਚ ਡਬਲ ਰੂਟ ਹੋ ਗਿਆ, ਦੋ ਤਣੇ ਬਣ ਗਏ, ਜੜ, ਲੋਕ ਕਹਿੰਦੇ ਜੜ ਡੂੰਘੀ ਗਈ, ਜੜ ਡੂੰਘੀ ਨਹੀਂ ਜਾਂਦੀ, ਉੱਪਰ ਆਉਂਦੀ ਹੁੰਦੀ ਆ, ਉਹ ਤਣੇ ਨਵੇਂ ਕੱਢਦਾ, ਤੇ ਜਿਹਦੇ ਕਰਕੇ ਇਹ ਪੌਦਾ ਨਾ ਤਾਂ ਫੁਟਾਰ ਕਰਦਾ ਤੇ ਨਾ ਹੀ ਇਹਦੇ ਵਿੱਚ ਵਾਧਾ ਹੁੰਦਾ। ਇਹ ਸਮੱਸਿਆ ਦਾ ਹੱਲ ਸਿਰਫ ਹੋਣਾ ਕਿਵੇਂ ਹੈ? ਹਵਾ ਨਾਲ। ਜਿੰਨਾ ਖੇਤ ਨੂੰ ਆਪਾਂ ਸੁਕਾਵਾਂਗੇ, ਸੁਕਾਉਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਜਿਵੇਂ ਅੱਜ ਪਾਣੀ ਲਾਤਾ, ਕੱਲ੍ਹ ਨੂੰ ਲਾਇਆ ਨਹੀਂ, ਪਰਸੋਂ ਫੇਰ ਸੁਕਾਤਾ। ਤਾਂ ਉਹਨੂੰ ਆਕਸੀਜਨ ਮਿਲੇ, ਜਿਵੇਂ ਜਿੱਥੇ ਆਕਸੀਜਨ ਮਿਲਣ ਤੇ ਉਹਨੂੰ ਤਣੇ ਉਹਨੇ ਆਪਦੇ ਲਾ ਲਏ, ਉਸ ਤੋਂ ਬਾਅਦ ਉਹ 10 ਕੁ ਦਿਨ ਲੱਗ ਜਾਂਦੇ ਲਗਭਗ ਦੁਬਾਰੋਂ ਪੌਦੇ ਨੂੰ ਚੱਲਣ ਲਈ, ਜਿਹੜਾ ਡੂੰਘਾ ਲੱਗ ਜੇ।
ਤਾਂ ਉਸ ਤੋਂ ਬਾਅਦ ਉਹ ਪੌਦਾ ਫੁਟਾਰ ਕਰਨਾ ਸਟਾਰਟ ਕਰ ਦੇਗਾ 10 ਕੁ ਦਿਨਾਂ ਬਾਅਦ। ਤਾਂ ਜੋ ਆਪਾਂ ਵੇਖਦੇ ਹਾਂ ਕਿ ਲਾਸਟ ਦੇ ਵਿੱਚ ਆਪੇ ਝੋਨਾ ਸਾਰਾ ਇੱਕੋ ਜਿਹਾ ਹੋ ਜਾਂਦਾ, ਚੰਗਾ ਮਾੜਾ ਖੇਤ ਤੋਂ, ਕਿਉਂਕਿ ਉਹਦੇ ਕੋਲੇ ਸਮਾਂ ਮਿਲ ਜਾਂਦਾ ਉਹਨੂੰ। ਤਾਂ ਇਹ ਜੇ ਐਵੇਂ ਦੀ ਸਮੱਸਿਆ, ਇਹਦੇ ਵਿੱਚ ਤੁਹਾਨੂੰ ਵਾਧੂ ਖਰਚੇ ਕਰਨ ਦੀ ਜ਼ਰੂਰਤ ਨਹੀਂ। ਯੂਰੀਆ ਤੁਸੀਂ ਇਹਦੇ ਵਿੱਚ ਹਫ਼ਤੇ ਤੋਂ ਹਫ਼ਤੇ 15-20 ਕਿਲੋ ਪਾਉਂਦੇ ਰਹਿਣਾ। ਜਿਹੜੀ ਯੂਰੀਆ ਦੀ ਡੋਜ਼ ਜਿਵੇਂ ਕਿ ਸਹੀ ਚੱਲੇ ਝੋਨੇ ਦੇ ਵਿੱਚ ਆਪਾਂ 35 ਤੋਂ 40 ਦਿਨਾਂ ਦੇ ਵਿੱਚ ਪੂਰੀ ਕਰਦੇ ਹੁੰਦੇ ਹਾਂ, ਵੱਡੀਆਂ ਜ਼ਿਆਦਾ ਲੰਮਾ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਦੇ। ਤਾਂ ਇਸ ਵੈਰਾਈਟੀ ਦੇ ਵਿੱਚ ਜਿਹਦੇ ਵਿੱਚ ਆਪਣਾ ਝੋਨਾ ਡੂੰਘਾ ਲੱਗ ਗਿਆ ਤੇ ਉਹ 10 ਦਿਨ ਲੇਟ ਹੋ ਗਿਆ ਚੱਲਣ 'ਚ, ਉਹ 'ਚ ਆਪਾਂ 10 ਦਿਨ ਲੇਟ ਪੂਰੀ ਕਰਨੀ ਹੈ, ਯਾਨੀ ਕਿ 55-60 ਦਿਨਾਂ ਤੇ ਵੀ ਲਿਜਾ ਸਕਦੇ ਯੂਰੀਆ, ਕਿ ਜਦੋਂ ਆਪਾਂ ਨੂੰ ਪਤਾ ਲੱਗ ਜਾਵੇ ਹਾਂ ਹੁਣ ਮੇਰੇ ਝੋਨੇ ਨੇ ਮੰਨ ਲਓ ਵੀ ਫੁਟਾਰ ਵਾਲੇ ਪਾਸੇ ਚੱਲ ਪਿਆ, ਤਾਂ ਉਦੋਂ ਆਪਾਂ ਇਹਦੇ ਵਿੱਚ ਯੂਰੀਆ ਮਤਲਬ ਵੀ ਘੱਟ ਯੂਰੀਆ ਲੰਮੀ ਲੈ ਜਾਣੀ ਇਹਦੀ। ਸਿੱਧਾ ਉਹ ਕੰਮ ਨਹੀਂ ਕਰਨਾ ਵੀ ਆਏ ਆਏ ਹਫਤੇ ਜਾਂ 10 ਦਿਨਾਂ ਤੋਂ ਗੱਟਾ ਸੁੱਟਿਆ ਵੀ ਤਿੰਨ ਪਾਉਣੇ ਆ ਜਾਂ ਚਾਰ ਪਾਉਣੇ ਆ, ਪਾ ਕੇ ਕੰਮ ਨਿਬੇੜਿਆ। ਉਹ ਕੰਮ ਨਹੀਂ ਕਰਨਾ ਵੀ ਆਪਾਂ ਇਹਦੀ ਯੂਰੀਆ ਲੰਮੇ ਸਮੇਂ 'ਚ ਪੂਰੀ ਕਰਨੀ ਹੈ, ਤਾਂ ਜੋ ਕਿ ਜੋ ਇਹਨੇ ਲੇਟ 10 ਦਿਨ ਇਹਦੇ ਆਪਾਂ ਉਹੀ ਯੂਰੀਆ ਲੇਟ ਕਰ ਦੇਣੀ। ਤਾਂ ਇਸ ਚੀਜ਼ ਨਾਲ ਇਹ ਸਮੱਸਿਆ ਦਾ ਹੱਲ ਹੋ ਜਾਣਾ ਜਿਹੜਾ ਤੁਹਾਡਾ ਝੋਨਾ ਰੁਕਿਆ ਖੜਾ ਹੈ। ਹਾਂ, ਜੇ ਕੋਈ ਪੋਸ਼ਕ ਤੱਤਾਂ ਦੀ ਘਾਟ ਹੈ, ਝੋਨੇ ਦੇ ਵਿੱਚ ਪੀਲਾਪਨ ਹੈ ਜਾਂ ਜੰਗਾਲੇ ਪੱਤੇ ਜਾਂ ਹੋਰ ਫਿਰ ਆਪਣੇ ਤੱਤਾਂ ਦੀ ਘਾਟ ਆ ਜਾਂਦੀ ਹੈ, ਤਾਂ ਉਹਦੇ ਲਈ ਆਪਾਂ ਜਿੰਕ ਜੋ ਵੀ ਜਿਹੜੀ ਤੱਤ ਦੀ ਘਾਟ ਆ, ਤੁਸੀਂ ਆਪਦੇ ਕਿਸੇ ਖੇਤੀ ਮਾਹਰ ਤੋਂ ਜਾਂ ਖੇਤੀ ਸਲਾਹਕਾਰ ਜਿੱਥੋਂ ਵੀ ਤੁਸੀਂ ਲੈਂਦੇ ਹੋ ਸਲਾਹਾਂ, ਉਹਨਾਂ ਨੂੰ ਦਿਖਾ ਕੇ ਤੁਸੀਂ ਉਹ ਚੀਜ਼ ਤੱਤ ਦੀ ਪੂਰਤੀ ਕਰ ਦਿਓ, ਤਾਂ ਵੀ ਤੁਹਾਡੀ ਇਹ ਸਮੱਸਿਆ ਦਾ ਹੱਲ ਹੋ ਜਾਊ। ਤੇ ਬਾਕੀ ਬਹੁਤਾ ਘਬਰਾ ਕੇ ਵੀ ਝੋਨਾ ਚੱਲਿਆ ਨਹੀਂ, ਹਜੇ 10-15 ਦਿਨਾਂ ਦਾ ਲੱਗੇ ਝੋਨੇ ਨੇ, ਕੋਈ ਬਾਹਲੀ ਜ਼ਿਆਦਾ ਫੁਟਾਰ ਨਹੀਂ ਕਰਦੇ ਹੁੰਦੇ, ਕੋਈ ਮਹੀਨਾ ਤਾਂ ਲੱਗਦਾ ਹੀ ਹੈ ਲਗਭਗ ਫੁਟਾਰ ਕਰਨ 'ਚ। ਤੇ ਇੱਕ ਗੱਲ ਹੋਰ, ਜਿਹੜੀ ਨੈਚੁਰਲੀ ਫੁਟਾਰ ਹੈ ਪੌਦੇ ਨੇ ਆਪ ਕੀਤੀ ਹੈ, ਉਸੇ ਦੀ ਵੱਲੀਆਂ ਆਉਣੀਆਂ। ਦੂਜੀ ਆਪਾਂ ਡੰਗਾ ਪਾ ਕੇ ਕਰਾਈ ਫੁਟਾਰ ਦਾ, ਲਾਸਟ ਦੇ ਵਿੱਚ ਆ ਕੇ ਪਰਾਲੀ ਬਣਨੀ ਹੈ ਤੇ ਫਿਰ ਆਪਾਂ ਡਰਦਿਆਂ ਨੇ ਉੱਤੇ ਫੰਗੀਸਾਈਡ ਕਰਨੇ ਆ ਵੀ ਯਾਰ ਮੇਰੇ ਖੇਤ 'ਚ ਤਾਂ ਪਰਾਲੀ ਬਣ ਗਈ, ਜੇ ਹੋ ਗਿਆ ਵਾਹ ਹੋ ਗਿਆ। ਤਾਂ ਇਸ ਕਰਕੇ ਵਾਧੂ ਖਰਚੇ ਕਰਨ ਦੀ ਜ਼ਰੂਰਤ ਨਹੀਂ, ਨਾ ਹੀ ਤਾਂ ਖੇਤ ਨੂੰ ਰੀਜੈਂਟ ਦੀ ਲੋੜ ਹੈ, ਨਾ ਹੀ ਪਦਾਨ ਦੀ ਲੋੜ ਹੈ, ਨਾ ਕੋਈ ਹੋਰ ਫੁਟਾਰ ਵਾਲੀ ਚੀਜ਼ ਦੀ ਜ਼ਰੂਰਤ ਹੈ। ਜ਼ਰੂਰਤ ਹੈ ਸਿਰਫ ਸਮੇਂ ਦੀ। ਸਮਾਂ ਪਾ ਕੇ ਇਹਨੇ ਆਪ ਹੀ ਚੱਲ ਪੈਣਾ ਤੇ ਜਿੰਨਾ ਲੇਟ ਚੱਲਣਾ ਇਹਨੇ, ਉਨੇ ਆਪਾਂ ਦਿਨ ਯੂਰੀਆ ਦੇ ਵਿੱਚ ਵਧਾ ਦੇਣੇ ਆ। ਜੇ 35 ਦਿਨਾਂ 'ਚ ਪੂਰੀ ਕਰਨੀ ਹੈ ਤਾਂ 45 'ਚ ਕਰ ਦਿਓ, ਜੇ 40 'ਚ ਕਰਨੀ ਹੈ ਤਾਂ 50 'ਚ ਕਰ ਦਿਓ ਪੂਰੀ। ਪਰ ਵੀ ਤੁਸੀਂ ਬੋਰੀ ਨਹੀਂ ਪਾਉਣੀ ਜਿੰਨਾ ਚਿਰ ਝੋਨਾ ਚੱਲਦਾ ਨਹੀਂ, ਵੀ ਗੱਟਾ ਪੂਰਾ ਨਹੀਂ ਖਿਲਾਰਨਾ, 15 ਤੋਂ 20, 20, 22 ਕਿਲੋ ਯੂਰੀਆ ਪਾਉਂਦੇ ਰਹੋ, ਜਿਹਦੇ ਕਰਕੇ ਆਪਣਾ ਖੇਤ ਛੇਤੀ ਚੱਲ ਪਊ। ਤੇ ਜੇ ਵੱਧ ਟਾਈਮ ਵਾਲੀ ਵੈਰਾਈਟੀ ਜ਼ਿਆਦਾ ਵੱਡੀ ਪਨੀਰੀ ਲੱਗੀ ਹੈ ਤਾਂ ਉਹਨੇ ਫੁਟਾਰ ਉਨੀ ਨਹੀਂ ਕਰਨੀ ਜਿਹੜੀ 30 35 ਦਿਨਾਂ ਵਾਲੀ ਪਨੀਰੀ ਨੇ ਕਰਨੀ ਸੀ, ਤਾਂ ਉਹ ਥੋੜ੍ਹਾ ਜਿਹਾ ਸੰਘਣਾ ਲਾਉਣਾ ਸੀ ਪਹਿਲਾਂ ਹੀ। ਤੇ ਬਾਕੀ ਝਾੜ 'ਚ ਕੋਈ ਬਹੁਤਾ ਫਰਕ ਨਹੀਂ ਪੈਂਦਾ, ਕਿਉਂਕਿ ਝਾੜ ਅਖੀਰ 'ਤੇ ਜਿਹੜਾ ਲਾਸਟ ਵਾਲਾ ਮੌਸਮ ਹੈ, ਉਹੀ ਤੈਅ ਕਰਦਾ ਵੀ ਆਪਣਾ ਝਾੜ ਕਿਵੇਂ ਦਾ ਆਉਣਾ। ਤਾਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ।